ਬੋਲੋ ਬਾਲਾਜੀ ਮਹਾਰਾਜ ਕੀ। ਸ਼੍ਰੀ ਰਾਮ ਜੈ
ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਬੋਲੋ।
ਧਾਰੀਵਾਲ ਵਿੱਚ ਹਨੂਮਾਨ ਜੀ ਜਨਮ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਦੇ ਸਬੰਧ ਵਿੱਚ ਸੰਕਟ ਮੋਚਨ ਹਨੂਮਾਨ ਮੰਦਿਰ ਧਾਰੀਵਾਲ ਵਿਖੇ ਇੱਕ ਮੀਟਿੰਗ ਪ੍ਰਿੰਜਾ ਜੀ ਦੇ ਪ੍ਰਬੰਧਾਂ ਹੇਠ ਕੀਤੀ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਪ੍ਰਿੰਜਾ ਜੀ ਨੇ ਦੱਸਿਆ ਕਿ ਐਤਵਾਰ ਸ਼ਾਮ ਸੱਤ ਵਜੇ ਸੰਕਟ ਮੋਚਨ ਹਨੂਮਾਨ ਜੀ ਮੰਦਿਰ ਤੋਂ ਸ਼ੋਭਾ ਯਾਤਰਾ ਕੱਢੀ ਜਾਵੇਗੀ ਅਤੇ ਤੇਈ ਅਪ੍ਰੈਲ ਦਿਨ ਮੰਗਲਵਾਰ ਨੂੰ ਸ਼ਾਮ ਪੰਜ ਵਜੇ ਹਨੂਮਾਨ ਜੀ ਦਾ ਪਾਠ ਹੋਵੇਗਾ, ਛੇ ਵੱਜ ਕੇ ਤੀਹ ਮਿੰਟ ਤੇ ਸਤਸੰਗ ਕੀਤਾ ਜਾਵੇਗਾ ਅਤੇ ਸਾਢੇ ਸੱਤ ਵਜੇ ਆਰਤੀ ਹੋਵੇਗੀ, ਅੱਠ ਵਜੇ ਭੰਡਾਰਾ ਹੋਵੇਗਾ। ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਕੀ ਅਤੇ ਤੇਈ ਅਪ੍ਰੈਲ ਨੂੰ ਸ਼ਾਮ ਸੰਕਟ ਮੋਚਨ ਹਨੂਮਾਨ ਮੰਦਿਰ ਜੀ ਵਿੱਚ ਪਹੁੰਚ ਕੇ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ ਮੌਕੇ ਤੇ ਨਰਿੰਦਰ ਪਿੰਜਾ, ਸੰਜੀਵ ਸੋਨੀ, ਆਸ਼ੂ ਮੋਡਗਲ, ਬੰਟੀ ਸ਼ਰਮਾ, ਵਰੁਣ ਸੋਨੀ, ਨਕੁਲ, ਸੰਕਲਪ ਮਹਾਜਨ, ਸ਼ੈਂਕੀ, ਹਨੀ ਵਰਮਾ, ਅਨੀ ਪ੍ਰਿੰਜਾ, ਰਕੇਸ਼ ਸ਼ਰਮਾ ਮੌਜੂਦ ਰਹੇ।
जय श्री राम, जय श्री बालाजी। जैसा कि आप सबको पता ही है कि बालाजी का जन्मोत्सव तेईस अप्रैल को आ रहा है। इसी उपलक्ष्य में श्री संकट मोचन हनुमान मंदिर से इक्कीस अप्रैल को शोभा यात्रा निकाली जाएगी। आप सभी धारीवाल निवासियों और देश विदेश के सभी निवासियों से अपील है कि कृपया इस शोभा यात्रा में हिस्सा लें और पुण्य के भागी बने। और साथ ही में रात को लंगर भंडारा भी इस संकट मोचन हनुमान मंदिर में आयोजित किया जा रहा है। सब लोग आएं और वहां से प्रसाद खाएं। इसके साथ ही तेईस अप्रैल को शाम को पाँच से सात बजे तक श्री सुंदरकांड जी का पाठ इस संकट मोचन हनुमान मंदिर में होएगा। वहां भी आप सब आएं और श्री बालाजी महाराज का आशीर्वाद प्राप्त करें। उसके बाद भव्य भंडारे का आयोजन भी इसी मंदिर में किया जा रहा है। जय श्री राम, जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ ਮਹਾਰਾਜ। ਸਾਰੇ ਧਾਰੀਵਾਲ ਨਗਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਿਦੇਸ਼ਾਂ ਵਿੱਚ ਰਹਿ ਰਹੇ ਮੇਰੇ ਬਾਲਾਜੀ ਸਰਕਾਰ ਦੇ ਪ੍ਰਭੂ ਪ੍ਰੇਮੀਆਂ ਨੂੰ ਇਸ ਦਾਸ ਵੱਲੋਂ ਸ਼੍ਰੀ ਸੰਕਟ ਮੋਚਨ ਹਨੂੰਮਾਨ ਮੰਦਿਰ ਦੇ ਸਾਰੇ ਪ੍ਰਭੂ ਪ੍ਰੇਮੀਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ। ਤੁਹਾਨੂੰ ਸਾਰਿਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਹਨੂੰਮਾਨ ਮਹਾ ਜਨਮੋਤਸਵ ਤੇਈ ਅਪ੍ਰੈਲ ਦਿਨ ਮੰਗਲਵਾਰ ਇਸ ਪਾਵਨ ਪਵਿੱਤਰ ਦਰਬਾਰ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਇਸ ਉਪਲਕਸ਼ ਵਿੱਚ ਇੱਕੀ ਅਪ੍ਰੈਲ ਨੂੰ ਸ਼ਾਮੀ ਸੱਤ ਵਜੇ ਇਸ ਭਵਯ ਦਰਬਾਰ ਤੋਂ ਸ਼ੋਭਾ ਯਾਤਰਾ ਨਿਕਲੇਗੀ, ਜਿਹੜੀ ਇਸ ਕ੍ਰਿਸ਼ਨਾ ਗਲੀ ਇੱਕ, ਦੋ, ਤਿੰਨ, ਚਾਰ ਦੀ ਪਰਿਕਰਮਾ ਕਰੇਗੀ, ਫਿਰ ਵਾਪਸੀ ਇਸ ਦਰਬਾਰ 'ਚ ਹੋਏਗੀ। ਉਹ ਸਾਰੇ ਪ੍ਰਭੂ ਪ੍ਰੇਮੀਆਂ ਵਾਸਤੇ ਪ੍ਰਸ਼ਾਦ ਰੂਪੀ ਅਟੁੱਟ ਲੰਗਰ ਦੀ ਵਿਵਸਥਾ ਹੋਏਗੀ। ਤੇਈ ਅਪ੍ਰੈਲ ਨੂੰ ਸ਼ਾਮੀ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸ਼੍ਰੀ ਸੁੰਦਰਕਾਂਡ ਜੀ ਦਾ ਪਾਠ, ਸ਼੍ਰੀ ਰਾਮ ਨਾਮ ਸੰਕੀਰਤਨ ਹੋਏਗਾ। ਉਹਦੇ ਬਾਅਦ ਵੀ ਪ੍ਰਭੂ ਦੇ ਕਿਰਪਾ ਨਾਲ ਪ੍ਰਸ਼ਾਦ ਰੂਪੀ ਅਟੁੱਟ ਲੰਗਰ ਵਰਤਾਇਆ ਜਾਏਗਾ। ਆਪ ਸਭ ਪ੍ਰਭੂ ਪ੍ਰੇਮੀਆਂ ਦੇ ਚਰਨਾਂ 'ਚ ਬੇਨਤੀ ਹੈ ਵੀ ਆਈਏ, ਸ਼੍ਰੀ ਰਾਮ ਜੀ ਦੇ ਅਨੰਨੇ ਭਗਤ ਸ਼੍ਰੀ ਹਨੂਮੰਤ ਲਾਲ ਜੀ ਮਹਾਰਾਜ ਦਾ ਜਨਮ ਉਤਸਵ ਮਨਾਈਏ, ਸ਼੍ਰੀ ਬਾਲਾ ਜੀ ਦੀ ਕਿਰਪਾ ਦੇ ਪਾਤਰ ਬਣੀਏ ਔਰ ਆਪਣੇ ਜੀਵਨ ਨੂੰ ਸਫਲ ਬਣਾਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਜੈਕਾਰਾ ਏ ਵੀਰ ਬਜਰੰਗ ਬਲੀ।
ਹਰ ਹਰ ਮਹਾਦੇਵ।